ਅ, ਸਤਿ ਸ਼੍ਰੀ ਅਕਾਲ ਜੀ। ਆਪਾਂ ਇਸ ਟਾਈਮ Derabassi ਥਾਣੇ ਵਿੱਚ ਖੜ੍ਹੇ ਹਾਂ, ਜਿੱਥੇ ਕੱਲ੍ਹ ਤੋਂ ਇੱਕ ਨਵੇਂ ਅ, ਥਾਣਾ ਮੁਖੀ ਆਏ ਆ, ਜਤਿਨ ਕਪੂਰ ਜੀ। ਆਪਾਂ ਉਹਨਾਂ ਨਾਲ ਕੁਝ ਸਪੈਸ਼ਲ ਗੱਲਬਾਤ ਕਰਨ ਵਾਸਤੇ ਇੱਥੇ ਪਹੁੰਚੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਤੁਹਾਡਾ ਪਹਿਲਾਂ ਤੇ ਸਵਾਗਤ ਕਰਦੇ ਆਪਾਂ, ਸਾਡੇ ਏਰੀਏ 'ਚ ਤੁਸੀਂ ਆਏ ਹੋ। ਅ, ਤੁਸੀਂ ਇਹ ਦੱਸੋ ਕਿ ਆਪਣੇ ਜਿਹੜੀ ਅਚੀਵਮੈਂਟ ਕੀ ਕੀ ਰਹਿ ਗਈ ਆਪਣੇ ਇੱਥੇ?
ਅਚੀਵਮੈਂਟ ਤਾਂ ਇਹੀ ਹੈ ਜੀ, ਸਾਰੇ ਲੋਕਾਂ ਨੂੰ, ਸਾਰੇ ਅਲੱਗ-ਅਲੱਗ ਜਥੇਬੰਦੀਆਂ ਨੂੰ ਨਾਲ ਲੈ ਕੇ ਚੱਲਣਾ ਹੈ ਅਤੇ ਜਿਹੜਾ ਆਪਣਾ ਕੋਵਿਡ ਦੀ ਮਹਾਂਮਾਰੀ ਨਾਲ ਅੱਜ ਸਾਰੀ ਦੁਨੀਆ ਪੀੜਿਤ ਹੈ, ਆਪਾਂ ਇਸ 'ਤੇ ਧਿਆਨ ਦੇਣਾ ਕਿ ਹਾਂ ਹੋਰ ਲੋਕ ਨਾ ਇਸ ਨਾਲ ਪੀੜਿਤ ਹੋਣ, ਇਹਨੂੰ ਜਿੰਨਾ ਹੋ ਸਕਦਾ ਕੰਟਰੋਲ ਕਰੀਏ। ਕਾਫੀ ਆਪਣੇ ਇਲਾਕੇ 'ਚ ਫੈਲੀ ਹੋਈ ਹੈ ਬਿਮਾਰੀ। ਸੋ ਜਿਹੜੀ ਰਿਸਟ੍ਰਿਕਸ਼ਨਸ ਹੈਗੀਆਂ, ਜਿਹੜੇ ਗਾਈਡਲਾਈਨਸ ਹੈਗੀਆਂ ਸਰਕਾਰ ਦੀਆਂ ਸਮੇਂ-ਸਮੇਂ 'ਤੇ ਆ ਰਹੀਆਂ, ਉਹਨੂੰ ਫੋਲੋ ਕੀਤਾ ਜਾਵੇਗਾ ਅਤੇ ਜਿਹੜੀ ਹਦਾਇਤਾਂ ਹੈਗੀਆਂ ਸਾਰਿਆਂ ਦਾ ਪਾਲਣ ਕਰਾਇਆ ਜਾਵੇਗਾ।
ਇੱਕ ਸਰ, ਆਪਣੇ ਏਰੀਆ ਜਿਹੜਾ ਡੇ- Derabassi ਵਾਲਾ ਏਰੀਆ 'ਚ ਜ਼ਿਆਦਾ ਪਿੰਡ ਪੈਂਦੇ ਆ ਆਪਾਂ ਦੇਖਿਆ ਜੀ, ਅਤੇ ਇਹ ਇੱਕ ਪਿੰਡਾਂ ਦੇ ਕਰਕੇ ਕੁਝ ਅੱਜ ਕਿਸਾਨਾਂ ਦਾ ਕੁਛ ਰੌਲਾ ਚੱਲ ਰਿਹਾ, ਜਿੱਦਾਂ ਆਪਾਂ ਲਾ ਲਈਏ ਕਿ ਖੇਤੀ ਬਿੱਲਾਂ ਨੂੰ ਲੈ ਕੇ ਉਹ ਸੰਘਰਸ਼ ਕਰ ਰਹੇ ਆ, ਕਿ ਆਪਣੇ ਏਰੀਏ 'ਚ ਐਸਾ ਕੋਈ ਜਥੇਬੰਦੀ ਤੁਹਾਡੇ ਨਾਲ ਕੋਈ ਹੈ ਟੱਚ ਜੀ?
ਜਥੇਬੰਦੀਆਂ ਦਾ ਇੱਦਾਂ ਹੈ ਜੀ, ਫਿਲਹਾਲ ਤਾਂ ਆਪਣੇ ਏਰੀਆ 'ਚ ਅਮਨ ਕਾਨੂੰਨ ਕਾਨੂੰਨ ਬਿਲਕੁਲ ਬਰਕਰਾਰ ਹੈ, ਸ਼ਾਂਤੀ ਹੈ, ਕੋਈ ਇਹੋ ਜਿਹੀ ਗੱਲਬਾਤ ਨਹੀਂ ਹੈ। ਪਰ ਫਿਰ ਵੀ ਭਵਿੱਖ ਵਿੱਚ ਜੇ ਇਹੋ ਜਿਹੀ ਕੋਈ ਗੱਲਬਾਤ ਸਾਹਮਣੇ ਆਉਂਦੀ ਹੈ, ਸਾਰਿਆਂ ਨਾਲ ਤਾਲਮੇਲ ਕਰਕੇ ਜੋ ਇੱਕ ਹੈਗਾ ਐਮੀਕੇਬਲੀ ਉਹ ਇਸ਼ੂ ਰਿਜ਼ੋਲਵ ਕੀਤਾ ਜਾਵੇਗਾ ਤਾਂ ਕਿ ਅਮਨ ਕਾਨੂੰਨ ਅਤੇ ਸ਼ਾਂਤੀ ਬਰਕਰਾਰ ਰਹੇ ਇਸ ਇਲਾਕੇ ਦੀ।
ਇੱਕ ਸਰ, ਆਪਣੇ ਏਰੀਏ ਦੇ ਵਿੱਚ ਕਾਫੀ ਸਰਗਰਮ ਰਹੀ ਹੈ ਮਾਈਨਿੰਗ ਮਾਫੀਆ।
ਮਾਈਨਿੰਗ ਮਾਫੀਆ ਬਾਰੇ ਜੀ ਜੋ ਸਰਕਾਰ ਦੀਆਂ ਹਦਾਇਤਾਂ ਆ ਰਹੀਆਂ, ਉਹਨੂੰ ਸਖਤੀ ਨਾਲ ਲਾਗੂ ਕੀਤਾ ਜਾਵੇਗਾ। ਕੋਈ ਵੀ ਇਲੀਗਲੀ ਮਾਈਨਿੰਗ ਹੈਗੀ ਹੈ, ਉਹ ਬਰਦਾਸ਼ਤ ਨਹੀਂ ਕੀਤੀ ਜਾਵੇਗੀ। ਸੋ ਜੋ ਵੀ ਆਪਾਂ ਟਾਈਮ ਟਾਈਮ ਆਪਾਂ ਇਹਦੇ ਉੱਪਰ ਸਖਤੀ ਨਾਲ ਕਾਰਵਾਈ ਕਰਾਂਗੇ। ਸੋ ਜੋ ਜੋ ਸਰਕਾਰ ਦੀ ਹਦਾਇਤਾਂ ਐਸ ਐਸ ਪੀ ਸਾਹਿਬ ਦੇ ਹੈਗੀਆਂ ਗਾਈਡਲਾਈਨਸ, ਉਹਦੇ ਫੋਲੋ ਕੀਤਾ ਜਾਵੇਗਾ।